ਪਿਓ ਨੇ ਆਪਣੇ ਹੀ ਪੁੱਤ ਨੂੰ ਗੋਲੀ ਮਾਰ ਦਿੱਤੀ ਹੈ। ਨਾਜਾਇਜ਼ ਸੰਬੰਧ ਦੇ ਚਲਦੇ ਪੁੱਤ ਨੇ ਪਿਓ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਤਾਂ ਗੁੱਸੇ ਦੇ ਵਿੱਚ ਆ ਕੇ ਇਸ ਦਰਿੰਦੇ ਪਿਓ ਨੇ ਆਪਣੇ ਹੀ ਪੁੱਤ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਫਾਂਸੀ ਦੀ ਸਜ਼ਾ ਮੰਗ ਰਹੀ ਆਪਣੇ ਪਿਓ ਦੇ ਲਈ ਆ ਰੋਂਦੀ ਕੁਰਲਾਉਂਦੀ ਭੈਣ। ਪੂਰਾ ਮਾਮਲਾ ਕੀ ਹੈ, ਦੱਸਦੇ ਕਿ ਸੰਗਰੂਰ ਤੋਂ ਸਾਹਮਣੇ ਆਇਆ, ਜਿੱਥੇ ਕਿ ਸੰਗਰੂਰ ਦਾ ਇਹ ਨੌਜਵਾਨ ਆਪਣੇ ਪਿਓ ਨੂੰ ਨਾਜਾਇਜ਼ ਸੰਬੰਧ ਤੋਂ ਰੋਕਣ ਦੇ ਲਈ ਰੋਕਦਾ ਸੀਗਾ ਤੇ ਗੁੱਸੇ ਦੇ ਵਿੱਚ ਆ ਕੇ ਇਸ ਪਿਓ ਨੇ ਆਪਣੇ ਹੀ ਪੁੱਤ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਦਰਅਸਲ ਇਹ ਪਿਓ ਜਿਹੜਾ ਕਿ ਫੌਜ ਦੇ ਵਿੱਚੋਂ ਰਿਟਾਇਰ ਹੁੰਦਾ ਹੈ ਤੇ ਪ੍ਰਾਈਵੇਟ ਕੰਮ ਕਰਦਾ ਹੁੰਦਾ ਹੈ ਤੇ ਕੰਮ ਕਰਦੇ ਦੌਰਾਨ ਇਸ ਦੇ ਕਿਸੇ ਦੇ ਨਾਲ ਨਾਜਾਇਜ਼ ਸੰਬੰਧ ਜਿਹੜੇ ਕਿ ਬਣ ਜਾਂਦੇ ਨੇ, ਜਿਸ ਕਰਕੇ ਰੋਜ਼ ਘਰ ਦੇ ਵਿੱਚ ਕਲੇਸ਼ ਚੱਲਦਾ ਸੀਗਾ। ਤਾਂ ਇਸੀ ਕਲੇਸ਼ ਦੇ ਚੱਲਦੇ ਇਸ ਨੌਜਵਾਨ ਨੇ, ਬਾਹਲੀ ਉਮਰ ਵੀ ਨਹੀਂ ਸੀਗੀ, ਅਜੇ ਵਿਆਹਿਆ ਹੋਇਆ ਵੀ ਨਹੀਂ ਸੀਗਾ, ਮਹਿਜ ਛੋਟੀ ਉਮਰ ਸੀਗੀ, 20 ਦੇ ਨੇੜੇ ਤੇੜੇ ਇਸ ਦੀ ਉਮਰ ਦੱਸੀ ਜਾ ਰਹੀ ਹੈ। ਤਾਂ ਇਸ ਨੌਜਵਾਨ ਨੇ ਆਪਣੇ ਪਿਓ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਉਹਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਤਾਂ ਗੁੱਸੇ ਦੇ ਵਿੱਚ ਆ ਕੇ ਬੀਤੇ ਰਾਤ ਹੀ 11 ਵਜੇ ਦੇ ਕਰੀਬ ਇਸ ਪਿਓ ਨੇ, ਇਸ ਦਰਿੰਦੇ ਪਿਓ ਨੇ ਆਪਣੇ ਹੀ ਪੁੱਤ ਨੂੰ ਗੋਲੀ ਮਾਰ ਦਿੱਤੀ ਤੇ ਹੁਣ ਮਾਂ ਤੇ ਧੀ ਨੂੰ ਵੀ ਮਸਾਂ ਬਖਸ਼ਿਆ ਹੈ। ਤਾਂ ਧੀ ਦੇ ਰੋਂਦੇ ਅੱਥਰੂ ਨਹੀਂ ਦੇਖੇ ਜਾਂਦੇ, ਪਰਿਵਾਰ ਦਾ ਵੀ ਰੋ ਰੋ ਕੇ ਬੁਰਾ ਹਾਲ ਹੈ। ਤਸਵੀਰਾਂ ਬਿਆਨ ਕਰਦੀਆਂ ਨੇ ਕਿ ਕਿਵੇਂ ਇਸ ਭੈਣ ਦੇ ਜਿਹੜੇ ਕਿ ਭਰਾ ਨੂੰ ਮਾਰਿਆ ਗਿਆ ਹੈ ਇਸ ਦੇ ਪਿਓ ਦੇ ਵੱਲੋਂ, ਤਾਂ ਰੋਂਦੇ ਪਰਿਵਾਰ ਦਾ ਹਾਲ ਵੀ ਨਹੀਂ ਦੇਖਿਆ ਜਾ ਰਿਹਾ। ਪੂਰੇ ਪਰਿਵਾਰ ਦੇ ਵਿੱਚ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ। ਮਾਂ ਤੇ ਭੈਣ ਜਿਹੜੀ ਕਿ ਦੋਵੇਂ ਰੋ ਰਹੇ ਨੇ। ਜਿਹੜੀ ਕਿ ਭੈਣ ਆਪਣੇ ਭਰਾ ਦੇ ਲਈ ਰੋ ਰਹੀ ਹੈ ਕਿ ਮੈਂ ਆਪਣੇ ਭਰਾ ਦੇ ਬਿਨਾਂ ਕਿਵੇਂ ਕੱਟੂੰਗੀ, ਛੋਟਾ ਭਰਾ ਸੀਗਾ ਮੇਰਾ, ਜਿਸਨੇ ਇਸ ਪਿਓ ਨੇ ਮੇਰੇ ਭਰਾ ਨੂੰ ਗੋਲੀ ਮਾਰ ਦਿੱਤੀ ਹੈ। ਤਾਂ ਇਸ ਪਰਿਵਾਰ ਦਾ ਹਾਲ ਨਹੀਂ ਦੇਖਿਆ ਜਾਂਦਾ। ਦੱਸ ਦਈਏ ਕਿ ਇਸ ਮਾਂ ਤੇ ਇਸ ਭੈਣ ਦਾ ਇਕਲੌਤਾ ਸਹਾਰਾ ਸੀਗਾ ਇਹ ਬੇਟਾ, ਜਿਹੜਾ ਕਿ ਇਹਨਾਂ ਦਾ ਪੁੱਤ ਹੈ, ਜਿਸ ਦੇ ਜਿਹੜਾ ਕਿ ਕਤਲ ਕਰ ਦਿੱਤਾ ਗਿਆ ਹੈ ਉਸ ਦੇ ਆਪਣੇ ਹੀ ਪਿਓ ਦੇ ਵੱਲੋਂ। ਤਾਂ ਬੇਹੱਦ ਹੀ ਹੈਰਾਨ ਕਰ ਦੇਣ ਵਾਲਾ ਇਹ ਮਾਮਲਾ ਹੈ ਕਿ ਇੱਕ ਪਿਓ ਦੇ ਨਾਜਾਇਜ਼ ਸੰਬੰਧ ਸੀਗੇ ਤੇ ਨਾਜਾਇਜ਼ ਸੰਬੰਧ ਦੇ ਚਲਦੇ ਘਰ ਦੇ ਵਿੱਚ ਕਲੇਸ਼ ਚੱਲਦਾ ਸੀਗਾ। ਇੱਕ ਫੌਜੀ ਰਿਟਾਇਰਡ ਸੀਗਾ ਇਹ ਬੰਦਾ, ਇਹ ਪਿਓ ਜਿਹੜਾ ਕਿ, ਤੇ ਜਿਹਨੇ ਆਪਣੇ ਹੀ ਘਰ ਦੇ ਵਿੱਚ ਇੰਨਾ ਵੱਡਾ ਕਲੇਸ਼ ਖੜਾ ਕਰਤਾ ਤੇ ਆਪਣੇ ਹੀ ਪੁੱਤ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਤੇ ਪੂਰੇ ਪਰਿਵਾਰ ਦੇ ਰੋ ਰੋ ਕੇ ਬੁਰਾ ਹਾਲ ਹੈ। ਮਾਂ ਤੇ ਧੀ ਜਿਹੜੀ ਕਿ ਦੋਨੋਂ ਹੀ ਰੋ ਰਹੇ ਨੇ, ਕੁਰਲਾ ਰਹੇ ਨੇ ਕਿ ਆਪਣੇ ਜਿਹੜੀ ਕਿ ਭੈਣ ਹੈਗੀ ਹੈ, ਉਹ ਆਪਣੇ ਹੀ ਪਿਓ ਦੇ ਲਈ ਫਾਂਸੀ ਦੀ ਸਜ਼ਾ ਦੀ ਮੰਗ ਕਰ ਰਹੀ ਹੈ ਕਿ ਮੇਰੇ ਪਿਓ ਨੂੰ ਫਾਂਸੀ ਦਿੱਤੀ ਜਾਵੇ, ਜਿਸ ਨੇ ਮੇਰੇ ਛੋਟੇ ਜਿਹੇ ਨਿੱਕੇ ਜਿਹੇ ਭਰਾ ਨੂੰ ਮਾਰ ਦਿੱਤਾ।
ਮੇਰੇ ਡੈਡੀ ਨੇ ਮੇਰੇ ਭਾਈ ਦੇ ਗੋਲੀ ਮਾਰਤੀ।
ਕਿਉਂ ਮਾਰੀ ਆ ਕੀ?
ਹਾਏ, ਮੈਨੂੰ ਹੋਰ ਤੀਵੀਂ ਨਾਲ ਵਿਆਹ ਕਰਾਉਣ ਨੂੰ ਫਿਰਦਾ ਸੀ। ਉਹ ਕਹਿੰਦਾ ਘਰੋਂ ਨਿਕਲੋ, ਮੈਨੂੰ ਪਸੰਦ ਨਹੀਂ ਹੈਗੀ ਤੇਰੀ ਮਾਂ, ਤੁਸੀਂ ਨਿਕਲੋ ਇੱਥੋਂ ਸਾਰੇ ਜਣੇ। ਮੇਰੇ ਭਾਈ ਦੇ ਗੋਲੀ ਮਾਰਤੀ, ਸਾਡੇ ਤਿੰਨਾਂ ਦੇ ਕੱਢਦਾ ਸੀ।
ਉਹ ਤਾਂ ਰਾਤ 'ਚ ਕੋਈ ਆ ਗਿਆ, ਉਹਨਾਂ ਨੇ ਬਚਾ ਲਿਆ ਮੈਨੂੰ, ਮੇਰੀ ਮੰਮੀ ਨੂੰ। ਆ ਮੇਰੇ ਭਾਈ ਨੂੰ ਮਾਰਦਾ ਪਰ ਉਹਨੇ, ਉਹਨੂੰ ਸਜ਼ਾ ਸੁਣਾ ਦੋ, ਉਹਨੂੰ ਫਾਂਸੀ ਦੇ ਦੋ। ਆਏ ਮੇਰੀ ਮਾਂ, ਆਏ ਮੈਂ ਕਿਵੇਂ ਕੱਟੂ ਮੇਰੇ ਭਾਈ ਬਿਨਾ? ਆਏ ਮੇਰਾ ਛੋਟਾ ਜਿਹਾ ਭਾਈ ਮੇਰਾ, ਆਏ ਮੇਰਾ ਭਾਈ, ਆਏ ਮੇਰਾ ਭਾਈ, ਆਏ ਮੇਰਾ ਭਾਈ, ਆਏ ਮੇਰਾ ਭਾਈ ਮਾਰਦਾ ਮੰਮੀ, ਮੰਮੀ ਆਪਣਾ ਮੁੰਡਾ ਮਾਰਦਾ, ਮੰਮੀ ਆਪਣਾ ਮੁੰਡਾ ਮਾਰਦਾ ਭਾਈ, ਆਏ ਆਏ ਮੇਰਾ ਭਾਈ, ਆਏ ਮੇਰਾ ਭਾਈ, ਆਏ ਹਾਏ ਮੇਰਾ ਭਾਈ, ਹਾਏ ਮੰਮੀ, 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 ਹਾਏ ਮੇਰਾ ਭਾਈ, ਹਾਏ ਮੇਰਾ ਭਾਈ, ਹਾਏ ਮੇਰਾ ਭਾਈ ਮਾਰਤਾ, ਹਾਏ ਮੇਰਾ ਭਾਈ ਮਾਰਤਾ, ਹਾਏ ਮੇਰਾ ਭਾਈ ਮਾਰਤਾ,
ਹਾਏ ਮੇਰਾ ਪੁੱਤ ਲਟਾ, ਹਾਏ ਮੇਰਾ ਪੁੱਤ ਝੋਲੀ ਚ ਪਾ ਲੈ, ਹਾਏ ਮੈਂ ਹੱਥ ਜੋੜ ਦੇ ਮੇਰਾ ਪੁੱਤ,
ਹਾਏ ਮੇਰਾ ਭਾਈ ਮੋੜ, ਹਾਏ ਮੇਰਾ ਵੀਰ, ਹਾਏ ਮੇਰਾ ਭਾਈ, ਹਾਏ ਮੇਰਾ ਭਾਈ ਮੋੜ ਦੋ, ਹਾਏ ਮੇਰਾ ਭਾਈ, ਹਾਏ ਮੇਰਾ ਸੋਹਣਾ ਜਿਹਾ ਵੀਰ, ਹਾਂ ਮੰਮਾ, ਹਾਂ ਮੰਮਾ।
ਦੱਸ ਨੇਹਾ, ਤੂੰ ਦੱਸ ਦੇ ਪੁੱਤ। ਨੇਹਾ, ਕਿੰਨਾ ਸਾਲ ਲੱਗਿਆ ਹੋਇਆ ਸੀ ਪਰਮਜੀਤ ਨੂੰ? ਹੈ ਪਰਮਜੀਤ, ਕਿੰਨਾ ਸਾਲ ਲੱਗਿਆ ਹੋਇਆ ਸੀ ਉਹਨੂੰ?
19ਵਾਂ ਸਾਲ ਲੱਗਿਆ ਹੋਇਆ।
19ਵਾਂ।
ਪੜਦਾ ਸੀਗਾ ਜੀ? ਕਿੰਨੇ ਟਾਈਮ ਤੋਂ ਚੱਲ ਰਹੀ ਕਲੇਸ਼ ਜੀ ਇਹ?
ਮੇਰੀ ਸਾਰੀ ਜ਼ਿੰਦਗੀ ਲੰਘ ਗਈ, ਇਹ ਬੰਦਾ ਨਹੀਂ ਸੁਧਰਿਆ, ਇਹ ਬੰਦੇ ਨੇ ਮੇਰੇ ਪੁੱਤ ਨੂੰ।
ਬਹੁਤ ਟਾਈਮ ਦਾ ਇਹ ਜਿਹੜਾ ਸੀਗਾ ਬੰਦਾ ਤੰਗ ਕਰ ਰਿਹਾ ਸੀ ਬੱਚਿਆਂ ਨੂੰ, ਬਹੁਤ ਟਾਈਮ ਦਾ ਕੁੱਟਮਾਰ ਕਰ ਰਿਹਾ ਸੀਗਾ ਕਿ ਕੱਲ੍ਹ ਤਾਂ ਕੁਛ ਜ਼ਿਆਦਾ ਹੀ ਹੱਦ ਪਾਰ ਗਿਆ ਕਰ ਗਿਆ ਵੀ ਬੱਚਿਆਂ ਨੂੰ ਪਹਿਲਾਂ ਤਾਂ ਉਹਨਾਂ ਦੇ ਮਗਰ ਪੈ ਗਿਆ ਰਾਈਫਲ ਲੈ ਕੇ, ਤਾਂ ਕਿ ਜੋ ਬਾਹਰ ਬੱਚੇ ਉਹਨਾਂ ਤੋਂ ਖਹਿੜਾ ਛਡਾ ਕੇ ਬਾਹਰ ਨੂੰ ਭੱਜੇ, ਤਾਂ ਬਾਹਰ ਭੱਜਣ ਸਾਰ ਨਿਕਲ ਕੇ ਬਾਹਰ ਹੀ ਉੱਥੇ ਗਲੀ 'ਚ ਖੜ੍ਹ ਕੇ ਫਾਇਰ ਮਾਰਿਆ।
ਅਜਿਹਾ ਕੀ ਕਾਰਨ ਸੀ ਜਿਹੜਾ ਕਿ ਹਮੇਸ਼ਾ ਹੀ ਕੁੱਟਮਾਰ ਰਹਿੰਦੀ ਸੀ?
ਇਹ ਕੀ ਇਹਦਾ ਕਾਰਨ ਸੀਗਾ ਜੀ ਕਿ ਜਿਹੜਾ ਫਾਦਰ ਸਾਹਿਬ ਸੀਗੇ ਬੇਟੇ ਦੇ, ਉਹ ਗਲਤ ਚੱਲ ਰਹੇ ਸੀਗੇ, ਜੋ ਕਿ ਜਿਹਦੇ ਕਾਰਨ ਘਰ 'ਚ ਕਲੇਸ਼ ਰਹਿ ਰਿਹਾ ਸੀਗਾ।
ਨੌਜਵਾਨ ਦੀ ਕਿੰਨੀ ਉਮਰ ਸੀ ਜੀ ਇਹਦੀ? ਕੀ ਕਰਦਾ ਸੀ?
19 ਸਾਲ ਦੀ ਉਮਰ ਸੀ ਜੀ, ਸਟੱਡੀ ਕਰ ਰਿਹਾ ਸੀਗਾ।
ਅੱਛਾ, ਕਿੱਥੇ ਕਰ ਪੜਦਾ ਸੀਗਾ ਜੀ?
ਇਹ ਆਪਣੇ ਭੀਖੀ ਕੋਲੇ ਕਾਲਜ 'ਚ ਜੀ।
ਅੱਛਾ ਜੀ।
ਹਾਂਜੀ।
ਕੀ ਕਾਰਨ ਕੀ ਹੋਇਆ, ਮਤਲਬ ਵੀ ਕਿਉਂ ਮਤਲਬ ਇਹਨਾਂ ਦੀ ਜਿਹੜੀ ਮੌਤ ਉਹਨਾਂ ਨੇ ਲਈ ਇਹਦੇ ਡੈਡੀ ਨੇ?
ਕਾਰਨ ਤਾਂ ਸਰ ਇਹੀ ਸੀਗਾ ਵੀ ਉਹ ਕਹਿ ਰਿਹਾ ਸੀ ਵੀ ਮੈਂ ਦੂਜੀ ਮੈਰਿਜ ਕਰਾਉਣੀ ਆ।
ਅੱਛਾ।
ਹਾਂਜੀ, ਇਹ ਤਾਂ ਉਹਨਾਂ ਨੇ ਤਾਂ ਸਿਰਫ ਸਾਰੀ ਫੈਮਿਲੀ ਖਤਮ ਕਰਨੀ ਸੀ। ਇਹ ਤਾਂ ਕੁਦਰਤੀ ਵੀ ਸਾਰੇ ਆਂਢ ਗੁਆਂਢ ਆ ਗਏ, ਨਾਲ ਦੇ ਜਿਹੜੇ ਇਲੈਕਟਿਵ ਸੀਗੇ ਉਹਨਾਂ ਨੇ ਆ ਕੇ ਰਾਈਫਲ ਫੜ ਲਈ, ਨਹੀਂ ਤਾਂ ਤਕਰੀਬਨ 2 ਮਿੰਟ ਦੀ ਦੂਰੀ ਤੇ ਸਾਰਿਆਂ ਨੂੰ ਮਾਰ ਦੇਣਾ ਸੀ ਤਿੰਨਾਂ ਜਣਿਆਂ ਨੂੰ।
ਇਹ ਮ੍ਰਿਤਕ ਜਿਹੜਾ ਲੜਕਾ, ਉਹਦੇ ਡੈਡੀ ਕੰਮ ਕੀ ਕਰਦੇ ਨੇ ਜੀ ਉਹ?
ਇਹ ਜੀ ਰਿਟਾਇਰ ਆਰਮੀ 'ਚ ਸੀਗੇ, ਹੁਣ ਆਪਣੇ ਸਤੌਜ ਉਹ 'ਚ ਊਧਮ ਸਿੰਘ ਉਹ 'ਚ ਲੱਗੇ, ਅਕੈਡਮੀ 'ਚ ਲੱਗੇ ਹੋਏ ਨੇ, ਸਿਕਿਉਰਿਟੀ ਵਾਜ ਡਿਊਟੀ ਕਰਦੇ ਨੇ।
ਅੱਛਾ ਜੀ।
ਇਹ ਗੋਪਾਲ ਸਿੰਘ ਫੌਜੀ ਰਹਿੰਦਾ ਹੈਗਾ ਸਾਡੇ ਗੁਆਂਢ 'ਚ ਹੀ।
ਠੀਕ ਹੈ ਜੀ।
ਉਹ ਪਹਿਲਾਂ ਵੀ ਆਪਦੇ ਬੱਚਿਆਂ ਨੂੰ ਤੰਗ ਪਰੇਸ਼ਾਨ ਕਰਦਾ ਸੀਗਾ।
ਠੀਕ ਹੈ।
ਕੋਈ ਮਾੜਾ ਮੋਟਾ ਜਿਵੇਂ ਆਮ ਪਰਿਵਾਰ 'ਚ ਹੁੰਦਾ ਰਹਿੰਦਾ ਹੈਗਾ, ਪਰ ਉਹ ਹੈ ਹੀ ਗਲਤ ਹੈਗਾ, ਜੋ ਸਾਰਾ ਪਿੰਡ ਹੀ ਮਤਲਬ ਉਹਨੂੰ ਪਤਾ ਹੈਗਾ, ਸਾਰੇ ਪਿੰਡ ਨੂੰ।
ਠੀਕ ਹੈ ਜੀ। ਕੀ ਕੀ ਕ- ਕੀ ਲੜਾਈ ਝਗੜਾ ਕਿਉਂ ਹੁੰਦਾ ਸੀਗਾ?
ਲੜਾਈ ਝਗੜਾ ਤਾਂ ਜਿਵੇਂ ਬੰਦਾ ਜਦੋਂ ਗਲਤ ਹੁੰਦਾ ਹੈਗਾ, ਫਿਰ ਉਹ ਸੋਚਦਾ ਵੀ ਮੇਰਾ ਪਰਿਵਾਰ ਨਹੀਂ ਮੈਨੂੰ ਵਧੀਆ ਲੱਗਦਾ ਹੈਗਾ।
ਠੀਕ ਹੈ।
ਜਦੋਂ ਕੋਈ ਗਲਤ ਹੋਵੇ ਤਾਂ ਉਹਨੂੰ ਦੂਸਰਾ ਹੀ ਵਧੀਆ ਲੱਗਦਾ ਹੈਗਾ।
ਠੀਕ ਹੈ ਜੀ।
ਮਤਲਬ ਮਾੜਾ ਮੋਟਾ ਜਿਵੇਂ ਬੱਚੇ ਟੋਕਦੇ ਰਹਿੰਦੇ ਨੇਗੇ, ਫਿਰ ਵੀ ਜਿਵੇਂ ਨੌਜਵਾਨ ਅੱਜ ਦੇ ਉਹਨਾਂ ਨੂੰ ਪਤਾ, ਪੜ੍ਹਿਆ ਲਿਖਿਆ ਸੀਗਾ ਬੱਚਾ, ਪਰ ਇਹ ਵੀ ਫੌਜ 'ਚੋਂ ਰਿਟਾਇਰਡ ਹੈਗਾ ਗਾ।
ਠੀਕ ਹੈ।
ਉਹਨੇ ਬੱਚੇ ਨੇ ਮਾੜਾ ਮੋਟਾ ਕੁਛ ਕਿਹਾ ਹੋਣਾ ਵੀ ਤੂੰ ਇਸ ਤਰ੍ਹਾਂ ਨਾ ਕਰ। ਉਹ ਮਤਲਬ ਡਰਿੰਕ ਵਗੈਰਾ ਕਰ ਲੈਂਦਾ ਸੀਗਾ, ਡਰਿੰਕ ਕਰੀ ਹੋਈ ਸੀਗੀ, ਉਹਦੇ ਲਵੇ ਆਪਦੀ ਲਾਇਸੈਂਸੀ ਰਾਈਫਲ ਹੈਗੀ। ਤਾਂ ਉਹ ਬੱਚਾ ਚਲੋ ਬਾਹਰ ਭੱਜ ਗਿਆ, ਕੁੜੀ ਨੇ ਬਚਾਉਣ ਦੀ ਵਿਚਾਰੀ ਨੇ ਬਹੁਤ ਕੋਸ਼ਿਸ਼ ਕਰੀ, ਤਾਂ ਉਹ ਗੁਆਂਢੀਆਂ ਦਾ ਗੇਟ ਖੁਲ੍ਹਾ ਰਿਹਾ ਸੀਗਾ, ਪਰ ਉਹ ਪਿੱਛੇ ਆ ਗਿਆ ਤਾਂ ਉਹਨੇ ਪਿੱਛੋਂ ਉਹਦੇ ਸਿੱਧੀ ਗੋਲੀ ਮਾਰੀ, ਤਾਂ ਉਹ ਬੱਚੇ ਦੀ 10-15 ਮਿੰਟਾਂ ਬਾਅਦ ਡੈਥ ਹੋ ਗਈ ਵਿਚਾਰੇ ਦੀ।
ਠੀਕ। ਠੀਕ ਹੈ। ਕੀ ਕਰਦਾ ਜੀ ਨੌਜਵਾਨ ਜੀ ਇਹ?
ਉਹ ਪੜ੍ਹ ਰਿਹਾ ਸੀਗਾ, ਗ੍ਰੈਜੂਏਸ਼ਨ ਦਾ ਵਿਦਿਆਰਥੀ ਸੀਗਾ ਜੀ।
ਹੋਰ ਕੌਣ ਕੌਣ ਸੀ ਪਰਿਵਾਰ 'ਚ?
ਉਹਦੀ ਸਿਸਟਰ ਹੈਗੀ, ਉਹਦੀ ਮਦਰ ਹੈਗੀ ਅਤੇ ਉਹਦਾ ਬਾਪ ਜਿਹੜਾ ਹੁਣ ਉਹ ਤਾਂ ਚਲੋ ਹੈ ਹੀ ਹੈਗਾ ਗਾ।
ਠੀਕ ਹੈ। ਰਿਟਾਇਰ ਕਿੰਨਾ ਟਾਈਮ ਹੋ ਗਿਆ ਜੀ ਉਹਨਾਂ ਨੂੰ ਹੋਇਆ ਨੂੰ ਜੀ?
ਉਹਨੂੰ 2-4 ਸਾਲ ਹੀ ਹੋਏ ਨੇ ਰਿਟਾਇਰਮੈਂਟ ਹੋਈ ਨੂੰ ਜੀ।
ਅੱਛਾ।
ਹਾਂਜੀ।
ਕੀ ਕਰ ਰਹੇ ਸੀ ਜੀ?
ਹੁਣ ਉਹ ਸਿਕਿਉਰਿਟੀ ਗਾਰਡ ਦਾ ਕੰਮ ਕਿਸੇ ਸਕੂਲ 'ਚ ਕਰਦਾ ਸੀਗਾ ਜੀ।
ਠੀਕ ਹੈ।
ਕਿੰਨੀ ਕੁ ਉਮਰ ਸੀ ਉਹਦੀ?
ਉਮਰ ਹੋਣੀ ਜੀ ਉਹਦੀ 40-45 ਸਾਲ ਦੇ ਕਰੀਬ ਅਪਰੋਕਸੀਮੇਟਲੀ।
ਮੁੰਡਾ ਕਿਹੜੀ ਕਲਾਸ 'ਚ ਪੜ੍ਹਦਾ ਸੀ?
ਮੁੰਡਾ BA ਕਰ ਰਿਹਾ ਸੀਗਾ ਜੀ।
ਅੱਛਾ, ਕਿਹੜੇ ਕਾਲਜ 'ਚ?
ਕਾਲਜ ਤਾਂ ਨਹੀਂ ਕਲੀਅਰ ਹੈਗਾ ਜੀ।
ਅੱਛਾ ਜੀ, ਠੀਕ ਹੈ ਜੀ।
ਹਾਂਜੀ।
ਇਹ ਸਾਨੂੰ ਅੱਜ ਸਵੇਰੇ ਰਵੀਨਾ ਰਾਣੀ ਉਰਫ ਪਰਮਜੀਤ ਕੌਰ ਪਤਨੀ ਗੋਪਾਲ ਸਿੰਘ ਵਾਸੀ ਚੀਮਾ ਨੇ ਇਤਲਾਹ ਦਿੱਤੀ ਕਿ ਸਾਡੇ ਘਰ ਘਰੇਲੂ ਕਲੇਸ਼ ਰਹਿੰਦਾ ਸੀ, ਮੇਰਾ ਪਤੀ ਦੇ ਕਿਸੇ ਹੋਰ ਜਨਾਨੀ ਨਾਲ ਕੋਈ ਸੰਬੰਧ ਸੀ, ਜਿਸ ਕਰਕੇ ਘਰੇ ਕਲੇਸ਼ ਰਹਿੰਦਾ ਸੀ। ਰਾਤੀ 11 ਵਜੇ ਕਰੀਬ, ਬੀਤੀ ਰਾਤ 11 ਵਜੇ ਕਰੀਬ ਗੋਪਾਲ ਸਿੰਘ ਨੇ ਆਪਣੇ ਬੇਟੇ ਅਮਨਦੀਪ ਦੇ, ਜੋ ਕਿ 19 ਸਾਲ ਦਾ ਸੀ, ਗੋਲੀ ਮਾਰ ਕੇ ਉਹਨੂੰ ਮਾਰਤਾ।
ਅਮਨਦੀਪ ਕੀ ਕਰਦਾ ਸੀ ਸਰ ਕੰਮ?
ਅਮਨਦੀਪ ਸਿੰਘ ਆਪਣਾ BA ਦੀ ਪੜ੍ਹਾਈ ਕਰ ਰਿਹਾ ਸੀ ਜੀ।
ਅੱਛਾ, ਉਹਦੇ ਡੈਡੀ ਪਿਤਾ ਜੀ ਕੀ ਕਰਦੇ ਸੀ?
ਪਿਤਾ ਜੀ ਉਹਦੇ ਫੌਜ ਚੋਂ ਰਿਟਾਇਰ ਸੀ ਤੇ ਅੱਜ ਕੱਲ੍ਹ ਸਤੌਜ ਵਿਖੇ ਕਿਸੇ ਅਕੈਡਮੀ ਸਿਕਿਉਰਿਟੀ ਗਾਰਡ ਦੀ ਡਿਊਟੀ ਕਰ ਰਹੇ ਸੀ।
ਕਿਹੜੀ ਤਰ੍ਹਾਂ ਦਾ ਸਰ ਮੁਕੱਦਮਾ ਦਰਜ ਕੀਤਾ ਜੀ?
ਇਹ 103(1) BNS ਅਤੇ 27 ਆਰਮਜ਼ ਐਕਟ ਦੇ ਤਹਿਤ ਮੁਕੱਦਮਾ ਦਰਜ ਕੀਤਾ ਗਿਆ।
ਗ੍ਰਿਫਤਾਰੀ ਹੋ ਗਈ ਸਰ?
ਦੋਸ਼ੀ ਦੀ ਭਾਲ ਜਾਰੀ ਹੈ, ਅਸੀਂ ਜਲਦੀ ਇਹਨੂੰ ਗ੍ਰਿਫਤਾਰ ਕਰ ਲਾਂਗੇ। ਇਹ ਦੋ ਬੱਚੇ ਸੀ, ਵੱਡੀ ਬੇਟੀ ਹੈ ਜੀ।
ਅੱਛਾ, ਫੈਮਿਲੀ 'ਚ ਹੋਰ ਕੌਣ ਕੌਣ ਸੀ?
ਦੋ ਬੱਚੇ ਸੀ ਜੀ, ਵੱਡੀ ਬੇਟੀ ਹੈ, ਛੋਟਾ ਬੇਟਾ, ਘਰ ਵਾਲੀ ਆ ਤੇ ਫੌਜੀ ਸੀ ਗੋਪਾਲ ਸਿੰਘ।
ਠੀਕ ਹੈ।